ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਤੇ ਅੱਜ ਤੁਹਾਡੇ ਨਾਲ ਅਸੀਂ ਨਵੀਂ ਰੈਸਪੀ ਲੈ ਕੇ ਆਏ ਹਾਂ, ਉਹ ਆ ਜੀ ਦੁੱਧ ਦੀ ਸਬਜ਼ੀ। ਜਦੋਂ ਤੁਹਾਨੂੰ ਹੁਣ ਜਿੱਦਾਂ ਇਹਨਾਂ ਦਿਨਾਂ ਵਿੱਚ ਕੋਈ ਵੀ ਸਬਜ਼ੀ ਨਹੀਂ ਮਿਲਦੀ ਹੈਗੀ ਬਣਾਉਣ ਵਾਸਤੇ, ਤਾਂ ਤੁਸੀਂ ਇਹ ਦੁੱਧ ਦੀ ਸਬਜ਼ੀ ਝਟਪਟ ਬਣਾ ਸਕਦੇ ਹੋ। ਤੇ ਇਹਦੇ ਵਾਸਤੇ ਸਾਨੂੰ ਚਾਹੀਦਾ ਹੈ, ਜਿਸ ਤਰ੍ਹਾਂ ਦੋ ਤੋਂ ਤਿੰਨ ਕੌਲੀਆਂ ਦੁੱਧ ਸਬਜ਼ੀ ਦੀਆਂ ਬਣਾਉਣੀਆਂ ਹੋਣ ਤਾਂ ਉਹਦੇ ਵਾਸਤੇ ਇੱਕ ਗਲਾਸੀ ਦੁੱਧ ਦੀ, ਤੇ ਉਹ ਫੁੱਲ ਫੈਟ ਦੁੱਧ ਹੋਣਾ ਚਾਹੀਦਾ ਤੇ ਉੱਪਰ ਮਲਾਈ ਹੋਣੀ ਚਾਹੀਦੀ ਹੈ, ਤੇ ਨਾਲ ਦੋ ਤੋਂ ਤਿੰਨ ਪਿਆਜ਼ ਜਿਹੜੇ ਚੌਪ ਕੀਤੇ ਹੋਏ ਬਰੀਕ ਬਰੀਕ, ਤੇ ਨਾਲ ਇਹ ਦੋ ਟਮਾਟਰ। ਬਸ ਇੰਨੀਆਂ ਕੁ ਜਿੰਨੀਆਂ ਚੀਜ਼ਾਂ ਦੇ ਨਾਲ ਇਹ ਬਹੁਤ ਹੀ ਸਵਾਦਿਸ਼ਟ ਤੇ ਲਾਜਵਾਬ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਸ਼ਾਹੀ ਪਨੀਰ ਦੀ ਸਬਜ਼ੀ ਨੂੰ ਵੀ ਮਾਤ ਪਾਉਂਦੀ ਹੈ। ਤੇ ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਗੈਸ ਨੂੰ ਔਨ ਕਰਕੇ ਉੱਪਰ ਪੈਨ ਰੱਖ ਦਿੱਤਾ ਹੈ। ਫਰਾਈ ਪੈਨ ਦੇ ਵਿੱਚ ਅਸੀਂ ਬਣਾਵਾਂਗੇ ਜੀ ਸਬਜ਼ੀ, ਤੇ ਇਹਦੇ ਵਿੱਚ ਪਾਵਾਂਗੇ ਅਸੀਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਜਿਹੜਾ ਬੈਸਟ ਹੁੰਦਾ ਹੈ ਕਿਸੇ ਵੀ ਸਬਜ਼ੀ ਨੂੰ ਤੜਕਾ ਲਗਾਉਣ ਵਾਸਤੇ। ਤੇ ਇਹਦੇ ਵਿੱਚ ਅਸੀਂ ਹੁਣ ਥੋੜ੍ਹਾ ਜਿਹਾ ਪਾ ਦੇਵਾਂਗੇ ਜੀਰਾ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਆ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਜੀਰਾ ਪਾ ਤਾ, ਇਹਦੇ ਜੀਰਾ ਹਲਕਾ ਜਿਹਾ ਬਰਾਊਨ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਿਆਜ਼। ਪਿਆਜ਼ ਨੂੰ ਅਸੀਂ ਥੋੜ੍ਹੀ ਦੇਰ ਤੱਕ ਭੁੰਨਾਂਗੇ ਤੇ ਇਹਨੂੰ ਹਲਕਾ ਬਰਾਊਨ ਹੋਣ ਦੇਵਾਂਗੇ। ਜਿੰਨੀ ਦੇਰ ਤੱਕ ਪਿਆਜ਼ ਜਿਹੜਾ ਹਲਕਾ ਬਰਾਊਨ ਹੁੰਦਾ ਹੈ, ਓਨੀ ਦੇਰ ਤੱਕ ਅਸੀਂ ਜਿਹੜੇ ਟਮਾਟਰ ਆ ਉਹਨਾਂ ਦੀ ਪਿਊਰੀ ਜਿਹੜੀ ਆ ਮਿਕਸੀ ਦੇ ਵਿੱਚ ਤਿਆਰ ਕਰ ਲਵਾਂਗੇ। ਤੇ ਪਿਆਜ਼ ਜਿਹੜਾ ਵਾ ਉਹ ਜ਼ਿਆਦਾ ਵੀ ਜਿਹੜਾ ਵਾ ਬਰਾਊਨ ਨਹੀਂ ਕਰ ਦੇਣਾ, ਬਿਲਕੁਲ ਪਿੰਕਿਸ਼ ਜਿਹੀ ਸ਼ੇਡ, ਹਲਕਾ ਬਰਾਊਨ ਹੀ ਤੁਸੀਂ ਕਰਨਾ ਹੈ। ਤੇ ਹੋਰ ਇਹਦੇ ਵਿੱਚ ਤੁਸੀਂ ਕੁਛ ਨਹੀਂ ਪਾਉਣਾ, ਬਸ ਇਹ ਨੋਰਮਲ ਜਿਹੇ ਮਸਾਲਿਆਂ ਤੋਂ ਆਮ ਜਿਹੜੇ ਉਹਨਾਂ ਨਾਲ ਹੀ ਇਹ ਜਿਹੜੀ ਵਧੀਆ ਤਿਆਰ ਹੁੰਦੀ ਹੈ। ਤੇ ਹੁਣ ਅਸੀਂ ਜਿਹੜਾ ਵਾ ਇਹਦੇ ਵਿੱਚ ਜਿਹੜੇ ਬੇਸਿਕ ਮਸਾਲੇ ਆ, ਇਹ ਲਾਲ ਮਿਰਚ ਤੁਸੀਂ ਆਪਣੇ ਟੇਸਟ ਅਨੁਸਾਰ, ਤੇ ਇਹ ਨਮਕ, ਇਹ ਵੀ ਤੁਸੀਂ ਟੇਸਟ ਅਨੁਸਾਰ ਪਾਉਣਾ ਹੈ। ਤੇ ਇਸ ਤੋਂ ਬਾਅਦ ਅਸੀਂ ਪਾਤੀ ਹਲਦੀ। ਬਸ ਇੰਨੇ ਕੁ ਮਸਾਲੇ ਇਹਦੇ ਵਿੱਚ ਜਿਹੜੇ ਅਸੀਂ ਐਡ ਕਰਨੇ ਆ। ਤੇ ਇਹਦੇ ਵਿੱਚ ਅਸੀਂ ਗਰਮ ਮਸਾਲਾ ਵੀ ਐਡ ਨਹੀਂ ਕਰਨਾ, ਤੇ ਬਸ ਅਸੀਂ ਜੀਰਾ ਜਿਹੜਾ ਉਹ ਐਡ ਕਰ ਦਿੱਤਾ। ਤੇ ਇਹ ਜਿਹੜੀ ਸਬਜ਼ੀ ਆ ਉਹ ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਣਾ ਤੇ ਤੁਸੀਂ ਵਾਰ-ਵਾਰ ਇਹ ਸਬਜ਼ੀ ਦੀ ਫਿਰ ਫਰਮਾਇਸ਼ ਕਰੋਗੇ। ਤੇ ਹੁਣ ਜਿਹੜੀ ਅਸੀਂ ਟਮਾਟਰਾਂ ਦੀ ਪਿਊਰੀ ਬਣਾ ਕੇ ਰੱਖੀ ਸੀਗੀ, ਉਹਨੂੰ ਅਸੀਂ ਵਿੱਚ ਮਸਾਲੇ ਵਿੱਚ ਐਡ ਕਰ ਦਿੱਤਾ ਹੈ। ਜਿਹੜੇ ਪਿਆਜ਼ ਉਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਕੇ ਹੀ ਪਾਉਣਾ ਹੈ, ਕਿਉਂਕਿ ਫਿਰ ਜਦੋਂ ਸਬਜ਼ੀ ਦੇ ਵਿੱਚ ਇਹ ਮੂੰਹ 'ਚ ਆਉਂਦੇ ਆ ਤਾਂ ਬਹੁਤ ਹੀ ਜਿਹੜੇ ਉਹ ਟੇਸਟੀ ਲੱਗਦੇ ਆ। ਤੇ ਜੇ ਅਸੀਂ ਗ੍ਰਾਈਂਡ ਕਰਕੇ ਪਾ ਦੇਵਾਂਗੇ ਤਾਂ ਫਿਰ ਉਹਨਾਂ ਦਾ ਟੇਸਟ ਵਧੀਆ ਨਹੀਂ ਆਉਂਦਾ, ਉਹ ਜੇ ਇੱਕ ਲਿਕੁਅਡ ਜਿਹਾ ਪਾਣੀ ਜਿਹਾ ਬਣ ਕੇ ਤਿਆਰ ਹੋ ਜਾਂਦਾ। ਤੇ ਹੁਣ ਦੇਖੋ, ਜਿਹੜਾ ਮਸਾਲਾ ਭੁੱਜਣ ਡਿਆ ਪਿਆ ਹੈ, ਤੇ ਹੁਣ ਅਸੀਂ ਇਹਨੂੰ 5 ਤੋਂ 6 ਮਿੰਟ ਵਾਸਤੇ ਢੱਕ ਕੇ ਸਿਮ ਫਲੇਮ 'ਤੇ ਪਕਾਵਾਂਗੇ, ਤੇ ਜਿੰਨੀ ਦੇਰ ਤੱਕ ਇਹ ਜਿਹੜਾ ਮਸਾਲਾ ਤੇਲ ਨਹੀਂ ਛੱਡ ਦਿੱਤਾ। ਤੇ ਹੁਣ ਦੇਖੋ, 5 ਤੋਂ 6 ਮਿੰਟ ਤੱਕ ਇਹ ਭੁੱਜ ਗਿਆ ਹੈ ਤੇ ਬਿਲਕੁਲ ਜਿਹੜਾ ਵਾ ਇਹ ਮਸਾਲਾ ਬਣ ਕੇ ਤਿਆਰ ਹੋ ਗਿਆ ਹੈ।
ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ, ਟਮਾਟਰ ਵੀ ਜਿਹੜੇ ਇਹਦੇ ਵਿੱਚ ਪੱਕ ਚੁੱਕੇ ਨੇ, ਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਵਿੱਚ ਐਡ ਕਰਾਂਗੇ ਦੁੱਧ। ਹੁਣ ਅਸੀਂ ਇੱਥੇ ਦੁੱਧ ਐਡ ਕਰਾਂਗੇ। ਦੁੱਧ ਦੇ ਉੱਪਰ ਜਿਹੜੀ ਮਲਾਈ ਹੈ, 2 ਤੋਂ 3 ਚਮਚ ਜਿਹੜੀ ਫਰੈਸ਼ ਮਲਾਈ ਉੱਪਰ ਹੋਣੀ ਚਾਹੀਦੀ ਹੈ। ਤੇ ਦੁੱਧ ਅਸੀਂ ਪਾ ਦਿੱਤਾ ਹੈ ਤੇ ਹੁਣ ਅਸੀਂ ਇਹਨੂੰ ਜਿਹੜਾ ਵਾ 2 ਤੋਂ 3 ਮਿੰਟ ਤੱਕ ਹੌਲੀ ਹੌਲੀ ਇਹਨੂੰ ਹਿਲਾਉਂਦੇ ਜਾਵਾਂਗੇ। ਦੁੱਧ ਨੂੰ ਇਸ ਤਰੀਕੇ ਦੇ ਨਾਲ ਨਹੀਂ ਛੱਡ ਦੇਵਾਂਗੇ, ਕਿਉਂਕਿ ਇਹਦੇ ਵਿੱਚ ਅਸੀਂ ਟਮਾਟਰ ਜਿਹੜਾ ਵਾ ਉਹ ਐਡ ਕੀਤਾ ਹੋਇਆ ਵਾ ਤੇ ਫਿਰ ਦੁੱਧ ਫਟ ਵੀ ਸਕਦਾ ਹੈ। ਤੇ ਇਸ ਕਰਕੇ ਅਸੀਂ ਲੋ ਫਲੇਮ 'ਤੇ ਹੌਲੀ ਹੌਲੀ ਦੁੱਧ ਨੂੰ ਹਿਲਾਉਂਦੇ ਜਾਵਾਂਗੇ ਤੇ 2 ਤੋਂ 3 ਮਿੰਟ ਤੱਕ ਅਸੀਂ ਹਿਲਾਵਾਂਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੇ ਕਿ ਇਹਨੂੰ ਉੱਪਰੋਂ ਕਵਰ ਕਰਕੇ ਤੇ ਇਹਨੂੰ ਉਬਾਲਾ ਆਉਣ ਤੱਕ ਜਿਹੜਾ ਵਾ ਉਹਨੂੰ ਇਹਦੀ ਵੇਟ ਕਰਾਂਗੇ। ਤੇ ਜਦੋਂ ਸਬਜ਼ੀ ਜਿਹੜੀ ਆ ਰਿੱਝਣ ਡੈ ਪੈਂਦੀ, ਦੇਖੋ ਉਬਾਲਾ ਆ ਗਿਆ ਹੈ 5 ਤੋਂ 6 ਮਿੰਟ ਤੱਕ। ਤੇ ਹੁਣ ਸਬਜ਼ੀ ਜਿਹੜੀ ਆ ਉਹ ਬਣਨ ਵਾਸਤੇ ਜਿਹੜੀ ਆ ਉਹ ਤਿਆਰ ਹੋ ਚੁੱਕੀ ਆ। ਹੁਣ ਅਸੀਂ ਇਹਨੂੰ ਬਿਲਕੁਲ ਲੋ ਫਲੇਮ ਦੇ ਉੱਤੇ 3 ਤੋਂ 4 ਮਿੰਟ ਤੱਕ ਪਕਾਵਾਂਗੇ, ਤਾਂ ਜੋ ਇਹ ਸਬਜ਼ੀ ਵਿੱਚ ਥੋੜ੍ਹਾ ਗਾੜ੍ਹਾਪਣ ਆ ਜਾਵੇ। ਤੇ ਸਬਜ਼ੀ ਜਿਹੜੀ ਆ ਝਟਪਟ ਜਿਹੜੀ ਆ 10 ਕੁ ਮਿੰਟ, 10-12 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਨਾ ਹੀ ਕੋਈ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਤੇ ਸਵਾਦ ਇਹਦਾ ਇੱਕਦਮ ਸ਼ਾਹੀ ਪਨੀਰ ਜਿਹੜਾ ਵਾ ਉਹਦੇ ਤੋਂ ਵੀ ਵੱਧ ਕੇ ਆਉਂਦਾ ਹੈ। ਤੇ ਹੁਣ ਫਲੇਮ ਜਿਹੜੀ ਬਿਲਕੁਲ ਜਿਹੜੀ ਆ ਸਲੋ ਕਰ ਦਿੱਤੀ ਹੈ ਤੇ ਹੁਣ ਇਹਨੂੰ ਧੀਮੀ ਧੀਮੀ ਜਿਹੜੀ ਮੱਧਮ ਜਿਹੀ ਆਂਚ ਦੇ ਉੱਤੇ ਅਸੀਂ 4 ਤੋਂ 5 ਮਿੰਟ ਤੱਕ ਪਕਾਵਾਂਗੇ। ਤੇ ਉਸ ਤੋਂ ਬਾਅਦ ਸਬਜ਼ੀ ਜਿਹੜੀ ਆ ਬਣ ਕੇ ਤਿਆਰ ਹੋ ਜਾਏਗੀ, ਜਦੋਂ ਇਹ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਵੇਗੀ। ਤੇ ਉਨੀ ਦੇਰ ਤੱਕ ਅਸੀਂ ਵੇਟ ਕਰਦੇ ਹਾਂ। ਤੇ ਹੁਣ ਦੇਖੋ, ਸਬਜ਼ੀ ਇੱਕਦਮ ਜਿਹੜੀ ਗਾੜ੍ਹੀ ਬਣ ਕੇ ਤਿਆਰ ਹੋ ਗਈ ਹੈ ਤੇ ਟੇਸਟ ਵਿੱਚ ਕੋਈ ਵੀ ਇਹਦਾ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਇਹ ਸ਼ਾਹੀ ਪਨੀਰ ਬਣਿਆ ਹੈ ਕਿ ਦੁੱਧ ਦੀ ਸਬਜ਼ੀ ਹੈ। ਇੱਕ ਵਾਰੀ ਟਰਾਈ ਜ਼ਰੂਰ ਕਰਨਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਗਰਮੀ ਦੇ ਮੌਸਮ ਵਿੱਚ ਸਬਜ਼ੀਆਂ ਜਿਹੜੀਆਂ ਬਹੁਤ ਹੀ ਘੱਟ ਜਿਹੜੀਆਂ ਤੇ ਜਾਂ ਮਹਿੰਗੇ ਭਾਅ ਦੀਆਂ ਮਿਲਦੀਆਂ ਨੇ। ਤੇ ਜਦੋਂ ਘਰ ਵਿੱਚ ਦੁੱਧ ਹੋਵੇ ਤਾਂ ਸਾਨੂੰ ਹੋਰ ਕੋਈ ਸਬਜ਼ੀ ਵੱਲ ਵੇਖਣ ਦੀ ਲੋੜ ਵੀ ਨਹੀਂ। ਤੇ ਇਹ ਵੱਡੇ, ਛੋਟੇ, ਬਜ਼ੁਰਗ, ਬੱਚੇ ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਤੇ ਹੁਣ ਤੁਸੀਂ ਦੇਖੋ, ਇਹਨੂੰ ਮੈਂ ਜਿਹੜਾ ਵਾ ਇੱਕ ਬਾਊਲ ਦੇ ਵਿੱਚ ਕੱਢ ਕੇ ਦਿਖਾਉਂਦੀ ਹਾਂ। ਇਹਦਾ ਟੈਕਸਚਰ, ਕਲਰ ਇੱਕਦਮ ਵਧੀਆ ਲਾਜਵਾਬ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਵੀ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਫਿਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਉਹ ਪਸੰਦ ਆਈ ਹੋਵੇਗੀ। ਤੇ ਮਿਲਦੇ ਹਾਂ ਤੁਹਾਨੂੰ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।